ਸਤਿਗੁਰੂ ਦੇਵ ਕੀ ਜੈ ਮਤ ਵਿਸਰੋ ਰੇ ਹੰਸ ਲਾ ਮਾਸੋ ਇਹ ਮਾਰੋ ਜੀਵ ਲਾਗਿਓ ਤਾਸੋ ਤੂ ਕੇਵੀ ਜੋ ਮੈਂ ਕਰਸ਼ੁ ਤਰਾ ਕੀਉ ਰਾ ਕਤਨ ਮੇ ਰਸ਼ੁ ਐਮ ਗੁਰੂ ਕੇ ਸੁਨ ਚੇਲਾ ਤੂ ਪਾੜ ਬਾ ਦਿਲੇ ਪਹਿਲਾ ਅਲਿਆ ਸੌਦਾਗਰ ਜਾ ਤੂ ਰੇਲਾ ਇਹ ਤਾਰੀ ਕਾਇਆ ਰੇਤ ਮੇ ਰੇਲਾ ਹਾ ਫੜ ਫੁੱਲ ਤਾਰੇ ਸਈ ਜੇ ਤੋ ਵੇਲੜੀ ਸੀਜ ਤੋ ਰੇ ਜੇ ਅਰੇ ਵੇਲੜੀ ਇਹ ਫੜ ਲਾਗਿਆ ਇਹ ਤਾਰਾ ਜਨਮ ਮਰਨ ਭਏ ਭਾਗਿਆ ਹਾ ਤਾਰੇ ਦਰਸ਼ਨ ਕਰਨੋ ਚਈਏ ਤੋ ਦਰਪਣ ਮੋਜ ਤੋ ਰੇ ਜੇ ਵੀਰਾ ਦਰਪਣ ਮੋਜ ਤੋ ਰੇ ਜੇ ਦਰਪਣ ਮੇ ਆਵੇ ਚਾਈ ਤਨੇ ਦਰਸ਼ਨ ਵੇਲੇ ਰਨਾਈ हां नरक कुंड तारे चाहिए तो निंदिया वो करतो रेजे ए वीरा निंदिया वो करतो रेजे अरे निंदिया रा फल है खारा तमे मानो वचन हमारा एम गुरु के सुन चेला तू पाड़ बदले पहला ओ तारे पार उतरना चाहिए तो तारनिया से मिलतो रेजे ਉਹ ਲੋ ਤਾਰਣਿਓ ਪਾਰ ਲਗਾਵੇ ਇਹ ਤੋਂ ਅਮਰ ਲੋਕ ਲੈ ਜਾਵੇ ਅੰਧੇਰਾ ਗਰਮੇ ਸੁਤੀ ਐ ਮਾਰੇ ਲਹਿਰ ਮੋਤੀ ਓਰੀ ਟੁੱਟੀ ਸਾਧੂ ਸੰਗਤ ਨਿਤ ਹੋਤੀ ਤੋਂ ਬਿਨਾ ਛਿਪ ਪਾਇਆ ਮੋਤੀ ਐਮ ਕਾਇਲਾ ਬਕਸੋ ਖਾਤੀ ਇਹ ਤੋਂ ਅਮਰਾਪੁਰ ਨੋ ਵਾਸੀ એમ ગુરુ કે સુન ચેલા તું પાળ બોધી લે પેલા સદગુરુ દેવ કી જે આ રાજસ્થાની ભજન છે અને એનું સમજવા જેવું છે